ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਮਹਿਰਾਜ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਬਾਈ ਰੋਮੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂਗੇ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਹੈਗੀ ਆ ਜਰਸੀ ਗਾਂ। ਬਾਕੀ ਜਿਹੜੀ ਇਹਦੀ ਪੂਰੀ ਡਿਟੇਲ ਆ ਆਪਾਂ ਬਾਈ ਦੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ ਰੋਮੀ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਲਓ ਬਾਈ, ਬਾਈ ਦੇ ਕੱਦ ਤੋਂ, ਕੱਦ ਦਰਮਿਆਨਾ ਗਾ। ਕਿੰਨੇ ਕੁ ਪਿਛਲੇ ਸੂਏ ਦੁੱਧ ਦਿੱਤਾ, ਕਿੰਨੇ ਕੁ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਨੇ, ਜਿਹੜੀ ਸਾਰੀ ਗੱਲਬਾਤ ਆ ਬਾਈ ਰੋਮੀ ਦੇ ਨਾਲ ਤੁਹਾਨੂੰ ਆਪਾਂ ਕਰਕੇ ਦੱਸਾਂਗੇ। ਲਿਆਓ ਬਾਈ। ਬਾਕੀ ਤੁਸੀਂ ਇਹਦਾ ਹਵਾਨਾ ਚੈੱਕ ਕਰ ਲਓ, ਕੱਲਾ ਕੱਲਾ ਥਣ ਨਿਖੜਵਾਂ ਲੱਗਿਆ ਹੋਇਆਗਾ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੋਬਾਈਲ ਨੰਬਰ ਦੱਸੀ ਬਾਈ ਰੋਮੀ।
9478635804 ਜੀ।
ਜਿਹੜੀ ਆਪਾਂ ਜਰਸੀ ਗਾਂ ਦਿਖਾ ਰਹੇ ਹਾਂਗੇ, ਕਿੰਨਵਾਂ ਸੂਆ ਸੂ ਰਹੀ ਆ ਇਹ?
ਇਹਦਾ ਵੀਰੇ ਤੀਜਾ ਸੂਆ, ਦੂਜੇ ਸੂਏ ਨੇ 24-25 ਕਿਲੋ ਦੁੱਧ ਦਿੱਤਾ, ਠੰਡੀ ਮਿੱਠੀ ਏਡੀ ਆ, ਗੱਲ ਛੱਡ ਦੇ ਵੀਰੇ।
ਠੀਕ ਹੈ। ਠੀਕ ਹੈ ਬਾਈ, 24-25 ਲੀਟਰ ਬਾਈ ਕਹਿੰਦਾ ਵੀ ਦੂਜੇ ਸੂਏ ਦੁੱਧ ਦਿੱਤਾ ਹੈ। ਤੇ ਕਿੰਨੇ ਕੁ ਦਿਨ ਪੈਂਡਿੰਗ ਆ ਬਾਈ ਇਧਰੋਂ?
ਲੈ ਜੂ ਵੀਰੇ ਹਫਤਾ।
ਹਫਤੇ ਦੀ ਕੱਚੀ ਆ। ਬੰਦ ਬੰਦ, ਕੋਈ ਗੱਲ ਨਹੀਂ। ਹਫਤੇ ਦੀ ਹਜੇ ਕੱਚੀ ਆ, ਦੂਜੇ ਸੂਏ 23-24 ਲੀਟਰ ਦੁੱਧ ਦਿੱਤਾਗਾ। ਤੇ 25 ਕਿਲੋ ਦੁੱਧ ਦੀ।
25 ਕਿਲੋ ਦੁੱਧ ਹੀ ਓੜ ਦੇਣਾ ਜੀ ਬਾਈ। ਹਾਂਜੀ।
ਠੀਕ ਆ ਬਾਈ। ਬਾਕੀ ਤੁਸੀਂ ਬਲ ਢਿੱਲਾਂ ਚੈੱਕ ਕਰ ਲਓ ਬਾਈ, ਕੱਲਾ ਕੱਲਾ ਥਣ ਲੱਗਿਆ ਹੋਇਆਗਾ। ਤੇ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਰੋਮੀ?
ਇਹਦੀ ਡਿਮਾਂਡ 85,000 ਰੁਪਇਆ ਬਾਈ।
85,000 ਰੁਪਏ।
ਯੈਸ ਨੋ ਹੀ ਹੈ, ਇਹਦੇ 'ਚ ਕੋਈ ਬਹੁਤਾ ਵੱਡਾ ਮਾਨ ਨਹੀਂ ਹੋਊ।
ਠੀਕ ਆ ਬਾਈ। ਤੇ ਜਿਹੜੀ ਆਪਾਂ ਵੱਡੇ ਕੱਦ ਕਾਠ ਵਾਲੀ ਤੇ ਜਰਸੀ ਆਪਣਾ HF ਵੈੜ ਦਿਖਾ ਰਹੇ ਹਾਂਗੇ, ਕਿੰਨਵਾਂ ਸੂਆ ਸੂਈ ਆ ਇਹ?
ਇਹ ਬਾਈ ਸੂ ਰਹੀ ਆ ਆਪਣੇ ਦੂਜਾ ਸੂਆ, ਪਹਿਲੇ ਸੂਏ ਨੇ 27-28 ਕਿਲੋ ਦੁੱਧ ਦਿੱਤਾ।
ਅੱਛਾ।
ਭਾਗਾਂ ਵਾਲੀ ਇੰਨਾ ਲੇਵਾ ਲਾਉਂਦੀ ਆ, ਚੱਡੇ ਚੌੜੇ ਹੋ ਜਾਂਦੇ ਆ ਬਾਈ ਤੁਰਦੀ ਦੇ।
ਠੀਕ ਆ। ਹਜੇ ਇਹਦੇ ਕਿੰਨੇ ਕੁ ਦਿਨ ਪੈਂਡਿੰਗ ਆ ਬਾਈ?
ਇਹ ਵੀ ਲੈ ਜੂ ਵੀਰੇ ਹਫਤਾ ਹੀ।
ਤੋਰੇ ਇਹਨੂੰ ਮਾੜਾ ਜਿਹਾ। ਹਫਤੇ ਦੀ ਕੱਚੀ ਆ, ਬਾਈ ਕਹਿੰਦਾ ਹਜੇ ਚੰਗਾ ਪਹਿਲੇ ਸੂਏ ਦੁੱਧ ਪਾਇਆਗਾ। ਬਾਕੀ ਪਿੱਛੋਂ ਤੁਸੀਂ ਚੈੱਕ ਕਰ ਲਓ ਬਾਈ, ਪੂਰਾ ਚੰਗਾ ਹਵਾਨਾ ਗਾ। ਤੇ ਥਣਾਂ ਦੀ ਜੇ ਆਪਾਂ ਗੱਲ ਕਰੀਏ, ਗਿੱਠ ਗਿੱਠ ਤੇ ਪੂਰੇ ਚੰਗੇ ਥਣ ਲੱਗੇ ਹੋਏ ਹੈਗੇ। ਬਾਕੀ ਹਜੇ ਹਫਤੇ ਦੀ ਕੱਚੀ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਫੇਸ ਕੁਆਲਿਟੀ ਪੂਰੀ ਚੰਗੀ ਹੈਗੀ। ਤੇ ਜੇ ਬਾਈ ਰੋਮੀ ਆਪਾਂ ਇਹਦੀ ਡਿਮਾਂਡ ਗੱਲ ਕਰੀਏ, ਕਿੰਨੀ ਕਰਦੇ ਹੋ?
ਇਹਦਾ 90,000 ਰੁਪਏ।
90,000 ਰੁਪਏ, ਕੋਈ ਮਾਣ ਤਾਨ?
ਮਾਣ ਤਾਨ ਬਿਲਕੁਲ ਹੋਊਗਾ ਬਾਈ।
ਠੀਕ ਹੈ, ਬੰਦ ਬਾਈ। 90,000 ਰੁਪਿਆ ਬਾਈ ਕਹਿੰਦਾ ਵੀ ਆਪਾਂ ਡਿਮਾਂਡ ਕਰਦੇ ਆ, ਮਾਣ ਤਾਨ ਕਰ ਦਿਆਂਗੇ। ਤੇ ਤਿੰਨ ਨੰਬਰ ਤੇ ਤੁਹਾਨੂੰ ਇੱਕ ਆਪਾਂ ਦੇਸੀ ਗਾਂ ਦਿਖਾ ਰਹੇ ਹਾਂ, ਸੱਜਰ ਸੂਈ ਹੋਈ ਆ, ਬੱਚਾ ਨਾਲ ਖੜਾ ਗਾ। ਬਾਕੀ ਤੁਸੀਂ ਕੱਦ ਕਾਠ ਚੈੱਕ ਕਰ ਲਓ, ਫੁੱਲ ਕੱਦ ਕਾਠ ਆ, ਠੰਡੀ ਸੀਲ ਫੁੱਲ ਆ ਗਈ। ਬਾਕੀ ਚੰਗਾ ਥਣ ਲੱਗਿਆ ਹੋਇਆਗਾ। ਕਿੰਨੇ ਕੁ ਦਿਨ ਹੋ ਗਏ ਬਾਈ ਰੋਮੀ ਸੂਈ ਨੂੰ?
ਇਹ ਕੱਲ ਸੁਬਾਹ ਦੀ ਸੂਈ ਆ ਬਾਈ।
ਠੀਕ ਆ। ਤੇ ਬੌਲਾ ਕੋਈ ਹੈ ਕੱਢ ਕਰਤੀ ਖਾਲੀ ਕਿ ਨਹੀਂ?
ਬੌਲਾ ਹੁਣ ਇਹਦੇ ਥੱਲੇ ਹੋਊ ਬਾਈ 7-8 ਕਿਲੋ ਬੌਲਾ।
7-8 ਕਿਲੋ ਬੌਲਾ। ਤੇ ਮਗਰ ਬੱਚਾ ਕੀ ਆ ਬਾਈ?
ਮਗਰ ਵੱਛਾ ਬਾਈ।
ਮਗਰ ਵੱਛਾ। ਤੇ ਕੀ ਡਿਮਾਂਡ?
ਇਹਨੂੰ ਬਾਈ ਤੁਸੀਂ ਮੱਝ ਮੰਨ ਕੇ ਨਾ ਲਓ, ਆ ਗਾਂ ਮੰਨ ਕੇ ਨਾ ਲਓ, ਇਹ ਤਾਂ ਇੱਕ ਮੱਝ ਆ ਬਾਈ ਇਹ।
ਠੀਕ ਹੈ, ਠੰਡੀ ਸੀਲ ਫੁੱਲ ਆ ਹਨਾ ਬਾਈ, ਜਿਵੇਂ ਦੇਸੀ ਕਹਿ ਜਾਂਦੇ ਆ ਬਾਈ, ਕੌਲ ਹੁੰਦੇ ਆ ਹਨਾ।
ਠੰਡੀ ਹਾਂ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਰੋਮੀ ਦੀ?
ਇਹਦੀ ਬਸ 50,500 ਰੁਪਏ ਹੀ ਆ ਬਾਈ।
ਮਾਣ ਤਾਨ ਵਿੱਚੋਂ?
500 ਮਾਣ ਹੀ ਆ ਵੀਰੇ ਇਹਦਾ।
ਠੀਕ, 50,000 ਤੇ 500 ਰੁਪਿਆ ਬਾਈ ਰੋਮੀ ਇਹਦੀ ਡਿਮਾਂਡ ਕਰਦਾ। ਬਾਈ ਕਹਿੰਦਾ ਵੀ ਮਾਣ ਤਾਨ ਹੀ ਆ ਬਸ, ਪੱਕੀ ਚੰਗੀ ਆ ਬਾਈ, ਬਾਈ ਦੀ ਆਖਤ ਮੱਝ ਮੰਨ ਕੇ ਲੈ ਲਓ, ਜਿਹੜਾ ਵੀਰ ਮਰਜ਼ੀ ਲੈ ਲਿਓ, ਠੰਡੀ ਸੀਲ ਫੁੱਲ ਆ ਗਈ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
9478635804।
ਠੀਕ ਆ ਬਾਈ, ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਰੋਮੀ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ, ਧੰਨਵਾਦ।